ਦੋਸਤੋ, 24 ਅਗਸਤ ਦੀ ਸਮਰਾਲਾ ਦਾਣਾ ਮੰਡੀ ਵਿੱਚ ਹੋ ਰਹੀ ਮਹਾ ਕਿਸਾਨ ਰੈਲੀ ਲਈ ਤੁਹਾਡੇ ਸਾਰਿਆਂ ਦੇ ਆਉਣ ਲਈ ਰੂਟ ਇਸ ਤਰ੍ਹਾਂ ਤੈਅ ਕੀਤੇ ਗਏ ਹਨ। ਨੰਬਰ 1, ਲੁਧਿਆਣੇ ਤੋਂ ਅਗਲਾ ਇਲਾਕਾ ਮੁੱਲਾਂਪੁਰ, ਜਗਰਾਉਂ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਤੇ ਫਾਜ਼ਿਲਕਾ ਜ਼ਿਲ੍ਹੇ ਲੁਧਿਆਣਾ ਮਿਲਕ ਪਲਾਂਟ ਤੋਂ ਫਲਾਈਓਵਰ ਛੱਡ ਕੇ ਨਹਿਰ ਦੇ ਨਾਲ ਬਣੀ ਸੜਕ ਤੇ ਦੁਰਾਹੇ ਤੱਕ ਆਓ। ਦੁਰਾਹੇ ਤੋਂ 12 ਕਿਲੋਮੀਟਰ ਖੰਨੇ ਵਾਲੇ ਪਾਸੇ ਬੀਜਾ ਪਿੰਡ ਪੈਂਦਾ ਹੈ। ਬੀਜੇ ਤੋਂ ਸਮਰਾਲਾ ਲਈ ਰੇਲਵੇ ਲਾਈਨ ਤੋਂ 100 ਮੀਟਰ ਅੱਗੇ, ਜਦੋਂ ਸਮਰਾਲੇ ਪਹੁੰਚ ਜਾਓਗੇ, 100 ਮੀਟਰ ਅੱਗੇ ਦਾਣਾ ਮੰਡੀ ਦਾ ਗੇਟ ਨੰਬਰ 3 ਹੈ। ਉੱਥੋਂ ਦਾਖਲ ਹੋ ਕੇ ਸੰਗਤ ਪੰਡਾਲ ਵਿੱਚ ਚਲੀ ਜਾਏਗੀ। ਵਹੀਕਲ ਸ਼ੈੱਡ ਤੋਂ ਅੱਗੇ ਬਣੇ ਪਾਰਕਿੰਗ ਦੇ ਵਿੱਚ ਖੜੇ ਹੋਣਗੇ। ਰੂਟ ਨੰਬਰ 2, ਜ਼ਿਲ੍ਹਾ ਪਟਿਆਲਾ, ਫਤਿਹਗੜ੍ਹ ਸਾਹਿਬ ਦਾ ਸਰਹੰਦ ਵਾਲਾ ਪਾਸਾ, ਸੰਗਰੂਰ ਦਾ ਭਵਾਨੀਗੜ੍ਹ ਇਲਾਕਾ, ਖੰਨਾ ਹੋ ਕੇ ਸਮਰਾਲਾ ਅਤੇ ਚਾਵਾ ਰੋਡ ਤੋਂ ਰੇਲਵੇ ਰੋਡ ਰਾਹੀਂ ਮੰਡੀ ਦੇ ਗੇਟ ਨੰਬਰ 3 ਰਾਹੀਂ ਮੰਡੀ ਵਿੱਚ ਦਾਖਲ ਹੋਣਗੇ। ਸੰਗਤ ਪੰਡਾਲ ਵਿੱਚ ਅਤੇ ਗੱਡੀਆਂ ਪਾਰਕਿੰਗ ਵਿੱਚ ਜਾਣਗੀਆਂ। ਨੰਬਰ 3, ਸੰਗਰੂਰ ਰਾਹੀਂ ਮਲੇਰਕੋਟਲਾ ਆਉਣ ਵਾਲੇ ਜ਼ਿਲ੍ਹੇ ਸੰਗਰੂਰ, ਮਾਨਸਾ, ਜ਼ਿਲ੍ਹਾ ਪਟਿਆਲਾ ਤੋਂ ਮਲੌਦ ਨਾ ਜਾਣ, ਸਗੋਂ ਜਗੇੜੇ ਦੇ ਪੁਲ ਤੋਂ ਨਹਿਰ ਵਾਲੀ ਸੜਕ ਰਾੜਾ ਸਾਹਿਬ ਰਾਹੀਂ ਪਾਇਲ, ਫਿਰ ਬੀਜਾ ਤੋਂ ਸਮਰਾਲਾ ਗੇਟ ਨੰਬਰ 2 ਰਾਹੀਂ ਮੰਡੀ ਵਿੱਚ ਦਾਖਲ ਹੋਣ। ਬੀਜਾ ਸਮਰਾਲਾ ਸੜਕ ਉੱਤੇ ਉਸ ਦਿਨ ਕੇਵਲ ਕਿਸਾਨ ਰੈਲੀ ਵਾਲਾ ਟ੍ਰੈਫਿਕ ਹੀ ਚੱਲੇਗਾ, ਬਾਕੀ ਸਾਰਾ ਬੰਦ ਰਹੇਗਾ। ਨੰਬਰ 4, ਜਲੰਧਰ ਜ਼ਿਲ੍ਹੇ ਦੇ ਗੁਰਾਇਆ, ਫਿਲੌਰ, ਫਗਵਾੜਾ ਇਲਾਕੇ ਵਾਲੇ ਲੁਧਿਆਣੇ ਪੁੱਜ ਕੇ ਸਮਰਾਲਾ ਰੋਡ ਨੂੰ ਉੱਕਾ ਹੀ ਨਾ ਫੜਨ। ਲੁਧਿਆਣੇ ਵਿੱਚ ਕਿਤੇ ਕਿਤੇ ਵੀ ਫਲਾਈਓਵਰ ਤੋਂ ਨਾ ਉਤਰਨ, ਸਿੱਧਾ ਦੁਰਾਹਾ, ਦੁਰਾਹੇ ਤੋਂ 12 ਕਿਲੋਮੀਟਰ ਅੱਗੇ ਬੀਜਾ, ਬੀਜੇ ਤੋਂ ਸਮਰਾਲੇ ਨੂੰ ਆਉਣ। ਨੰਬਰ 5, ਮਾਝਾ ਅਤੇ ਦੁਆਬੇ ਦੇ ਬਾਕੀ ਸਾਰੇ ਜ਼ਿਲ੍ਹੇ ਨਵਾਂ ਸ਼ਹਿਰ ਰਾਹੀਂ ਮਾਛੀਵਾੜਾ, ਸਮਰਾਲਾ ਪੁੱਜਣ। ਨੰਬਰ 6, ਮੋਹਾਲੀ, ਰੋਪੜ, ਫਤਿਹਗੜ੍ਹ ਸਾਹਿਬ ਦਾ ਖਮਾਣੋ ਬਸੀ ਵਾਲਾ ਇਲਾਕਾ ਮਾਲਵਾ ਕਾਲਜ ਵਾਲੀ ਸੜਕ ਫੜ ਕੇ ਸਮਰਾਲੇ ਦੇ ਮਾਛੀਵਾੜਾ ਖੰਨਾ ਚੌਂਕ ਤੋਂ ਦਾਣਾ ਮੰਡੀ ਗੇਟ ਨੰਬਰ 1 ਅਤੇ ਗੇਟ ਨੰਬਰ 3 ਰਾਹੀਂ ਆਉਣ। ਬਹੁਤ ਬਹੁਤ ਧੰਨਵਾਦ।